ਬੇਲਣੀ, ਅੱਗੇ ਬੁੜੀਆਂ ਘਰੇ ਕਪਾਹ ਬੇਲਦੀਆਂ, ਉਹਨੂੰ ਢੀਂਗਾ ਕਹਿੰਦੇ ਜੀ, ਉਹ ਖਲੀਆਂ ਪੱਟਦੇ ਅੱਗੇ। ਇਹ ਮਧਾਣੀ ਰਿੜਕਣਾ, ਹੱਥੀਂ ਦੁੱਧ ਰਿੜਕਦੇ, ਚਰਖਾ, ਕ੍ਰਿਸ਼ਨ ਮਹਾਰਾਜ ਦਾ ਰਥ, ਉਹ ਊਰੀ, ਉਹ ਕੁੜੀਆਂ ਨਾਲੇ ਬੁਣਦੀਆਂ ਅੱਗੇ ਅੱਡਿਆਂ ਤੇ ਆਏਂ। ਇਹ ਵਿਆਹ ਵਾਲਾ ਘਰ, ਉਹ ਕੋਠੇ ਤੇ ਸਪੀਕਰ ਲਾਉਂਦੇ ਮੰਜੇ ਜੋੜ ਕੇ ਜੀ, ਉਹ ਲੱਗਿਆ ਹੋਇਆ ਕੋਠੇ ਤੇ। ਐਂ ਪਤੰਗੀਆਂ ਲਾਉਂਦੇ, ਉਹ ਚਾਬੀ ਵਾਲੀ ਮਸ਼ੀਨ ਹੁੰਦੀ, ਰੇੜੂ ਵਾਲਾ ਚਾਹ ਪੀਂਦਾ, ਲੱਡੂ ਜਲੇਬੀਆਂ ਖਾਂਦੇ। ਪਹਿਲੀ ਬੇਨਤੀ ਤੇ ਇਹ ਵੀ ਕੁਛ ਤਾਂ ਨਸ਼ਿਆਂ ਤੋਂ ਬਚੋ, ਕੁਛ ਮਾਂ ਪਿਓ ਦੀ ਸੇਵਾ ਵੱਧ ਤੋਂ ਵੱਧ ਕਰੋ। ਜਿਹਦੇ ਘਰੇ ਮਾਂ ਪਿਓ ਬੈਠੇ ਹੈ, ਉਹਦੇ ਘਰੇ ਰੱਬ ਬੈਠਾ ਹੈ। ਦੂਜੀ ਗੱਲ ਹੈ ਜੀ, ਮੈਂ ਕਹਾਣੀਆਂ ਵੀ ਬਹੁਤ ਲਿਖ ਰੱਖੀਆਂ ਨੇ, ਗੀਤ ਵੀ ਬਹੁਤ ਲਿਖ ਰੱਖੇ ਹੈ। ਮੇਰਾ ਗੀਤ ਇੱਕ ਆਇਆ ਵੀ ਸੀ ਗਾਣਾ। ਤੇ ਮੇਰੀ ਬੇਨਤੀ ਹੈ ਵੀ ਜੇ ਕੋਈ ਕਲਾਕਾਰ ਇੰਨੇ ਨੇ, ਮੈਂ ਕਿਸੇ ਨੂੰ ਪੁੱਛਦਾ, ਕੋਈ ਕਹਿੰਦਾ ਪੈਸੇ ਦਿਓ, ਪੈਸੇ ਮੇਰੇ ਕੋਲ ਦੇਣ ਨੂੰ ਹੈ ਹੀ ਨਹੀਂ, ਨਾ ਮੈਂ ਲੈਣ ਦੀ ਝਾਕ ਹੈ। ਪਰ ਇੰਨੀ ਬੇਨਤੀ ਹੈ ਵੀ ਮੇਰੇ ਗੀਤ ਗਾ ਕੇ, ਕਲੀਆਂ ਗਾ ਕੇ ਤੇ ਗਾਣੇ ਗਾਣੇ ਵੀ ਕੋਈ ਮਾਰਕੀਟ 'ਚ ਚੱਲਣ, ਮੇਰਾ ਮਨ ਖੁਸ਼ ਹੋਵੇ। ਮੇਰੀ ਵੀਰਾਂ ਅੱਗੇ ਬੇਨਤੀ ਹੈ ਵੀ ਜੋ ਕੋਈ ਵੀ ਗਾ ਰਹੇ ਨੇ ਤੇ ਉਹ ਮੇਰੀ ਬੇਨਤੀ ਸੁਣ ਕੇ ਮੇਰੇ ਇਸ ਤੇ ਫੋਨ ਕਰਕੇ ਮੇਰੇ ਘਰੇ ਨਾਲੇ ਚਰਨ ਪਾਉਣ, ਨਾਲੇ ਦੇਖਣ, ਨਾਲੇ ਮੇਰੇ ਕੋਈ ਗੀਤ ਗਾ ਕੇ ਕੋਈ ਮਾਰਕੀਟ 'ਚ ਮੈਂ ਵੀ ਵੱਜਦੇ ਸੁਣ ਲਾਂ।
ਹਾਂਜੀ ਬਾਈ, ਆਪਣਾ।
ਨਮਸਕਾਰ ਵੀ ਸਾਥੀ ਪਿਆਰਿਓ, ਅੱਜ ਦਾ ਬਲੌਗ ਬਹੁਤ ਹੀ ਵਧੀਆ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਨਰਕ ਸੁਰਗ ਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਬਹੁਤ ਹੀ ਵਧੀਆ ਵੀਡੀਓ ਹੋਣ ਜਾ ਰਹੀ ਹੈ। ਤਾਂ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਰਹੋ ਤੇ ਕਮੈਂਟ ਕਰਨਾ ਨਾ ਭੁੱਲਣਾ, ਤਾਂ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਆਜੋ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਬਾਬੇ ਵੱਲੋਂ ਨਰਕ ਸੁਰਗ ਦਾ ਬਹੁਤ ਹੀ ਵਧੀਆ ਇਤਿਹਾਸ ਬਣਾਇਆ ਹੋਇਆ ਜੀ।
ਇਹ ਹਨੂਮਾਨ, ਉਹ ਮਾਈ ਭਾਗੋ ਜਿਹੜੀ ਜੰਗ ਲੜੀ ਸੀ। ਅੱਗੇ ਜੋਗੀ ਆਉਂਦੇ ਆਏ ਪਿੰਡਾਂ ਸੱਪ ਕੱਢਦੇ। ਇਹ ਪੁਰਾਣੇ ਸਮੇਂ ਦਾ ਭੱਠਾ, ਅੱਗੇ ਗਧਿਆਂ ਤੇ ਇੱਟਾਂ ਢੋਂਦੇ ਘੁਮਿਆਰ, ਉਦੋਂ ਕੋਈ ਸਾਧਨ ਨਹੀਂ ਹੁੰਦੇ ਸੀ। ਇਹ ਹਰਨਾਸ਼ਕ ਜਿਹੜਾ ਕਹਿੰਦਾ ਸੀ ਨਾ ਅੰਦਰ ਮਰਾਂ ਨਾ ਬਾਹਰੇ, ਨਾ ਦਿਨੇ ਨਾ ਰਾਤ ਨੂੰ, ਉਹ ਬਾਰ ਦੇ ਵਿਚਾਲੇ ਨਹੁੰਆਂ ਨਾਲ ਪਾੜਿਆ ਸੀ। ਵਿਸ਼ਨੂੰ ਭਗਵਾਨ ਨੇ ਨਰ ਦਾ ਰੂਪ ਧਾਰਿਆ, ਉੱਤੋਂ ਸ਼ੇਰ ਸੀ, ਥੱਲਿਓਂ ਇਨਸਾਨ। ਉਹ ਅੱਧਾ ਸੂਰਜ ਛਿਪ ਗਿਆ, ਨਾ ਦਿਨ ਸੀ ਨਾ ਰਾਤ ਸੀ। ਇਹ ਮਾਂ ਪੁੱਤ ਦੇਖਦੇ ਸੀ ਜਦੋਂ ਮਾਰਿਆ ਸੀ। ਉਹ ਤੱਤੇ ਥੰਮਾਂ ਨੂੰ ਜੱਫੀਆਂ ਪਵਾਈਆਂ ਪ੍ਰਹਲਾਦ ਭਗਤ ਨੂੰ। ਉਹਦੀ ਭੂਆ ਚਿਖਾ ਤੇ ਲੈ ਕੇ ਬੈਠੀ, ਉਹ ਮੱਚ ਗਈ ਸੀ, ਪ੍ਰਹਲਾਦ ਬਚ ਗਿਆ ਸੀ ਜੀ। ਜੀ ਪਏ ਨੇ ਜੀ, ਉਹ ਉਹਨਾਂ ਦੀ ਮਸੀਤ। ਇਹ ਮੈਡਮ ਬੈਠੀ ਹੈ, ਇਹ ਮੈਡਮ ਬੈਠੀ, ਇਹ ਕੋਠੀ ਥੱਲੇ ਅੰਬ ਦੇ ਬਰੋਟੇ ਤੇ ਹੈ ਜੀ ਇਹਦੀ।
ਵਾਹ ਜੀ ਵਾਹ ਜੀ।
ਭਾਈ ਦਿਆਲਾ ਜੀ ਦੇਗ ਚ ਵਾਲੇ, ਬਾਬਾ ਦੀਪ ਸਿੰਘ, ਭਾਈ ਮਤੀ ਦਾਸ ਸਾਰੇ ਨਾਲ ਚੀਰੇ ਸੀ। ਬੰਦਾ ਸਿੰਘ ਬਹਾਦਰ, ਸਿੰਘ ਚਰਖੜੀਆਂ ਤੇ ਚੜ੍ਹਾਏ ਭਾਈ ਸੁਬੇਗ ਸਿੰਘ ਹੋਰੀਂ, ਇਹਨਾਂ ਦਾ ਪੁੱਤਰ ਸੀ ਸ਼ਾਹਬਾਜ਼, ਇਹ ਵੀ ਚੜ੍ਹਾਇਆ ਜੀ। ਇਹ ਨਗਰ ਕੀਰਤਨ ਜਾ ਰਿਹਾ ਜੀ। ਉਹ ਪਾਲਕੀ, ਉਹ ਪੰਜ ਪਿਆਰੇ ਫੁੱਲ ਬਰਸਾਉਂਦੇ, ਗੱਤਕਾ ਖੇਡਦੇ, ਮੂਵੀ ਬਣਾਉਂਦੇ ਆ, ਘੋੜੇ ਤੇ ਨਗਾਰੇ ਵਜਾਉਂਦੇ ਆ। ਜੇਲ੍ਹ, ਜਿੱਥੇ ਬੀਬੀਆਂ ਦੇ ਗਲਾਂ 'ਚ ਹਾਰ ਪਾਏ, ਬੱਚੇ ਕੱਟ ਕੇ, ਗਿੱਲੇ ਪੀਹਣ ਪੀਹੇ ਅੱਧੀ ਅੱਧੀ ਰੋਟੀ ਤੇ ਬੱਚਿਆਂ ਨੂੰ ਐਂ ਪੱਥਰਾਂ ਨਾਲ ਮਾਰਦੇ, ਨੇਜਿਆਂ ਤੇ ਟੰਗਦੇ। ਉਹ ਮੀਰ ਮੰਨੂ ਬੈਠਾ ਜਿਹਦਾ ਉਦੋਂ ਹੁਕਮ ਚੱਲਦਾ ਸੀ, ਐਂ ਕਾਂ ਕੁੱਤੇ ਉਹਨਾਂ ਦੇ ਮਾਸ ਦੇ ਟੁਕੜੇ ਲੈ ਕੇ ਜਾਂਦੇ ਸੀ। ਇੱਕ ਮਿੰਟ ਰੁਕੋ। ਇਹ ਸ਼ਿਕਾਰੀ ਹੈ ਜੀ, ਸ਼ਿਕਾਰ ਕਰਦਾ ਹੈ, ਵੀ ਪਾਪ ਹੈ, ਜੀਵਾਂ ਨੂੰ ਨਾ ਮਾਰੋ, ਸਿੱਖਿਆ ਤੌਰ ਤੇ। ਇਹ ਪੰਜਾਬੀ ਵਿਰਸਾ, ਅੱਗੇ ਸਹੁਰਿਆਂ ਤੋਂ ਲੋਕ ਐਂ ਤੁਰ ਕੇ ਆਉਂਦੇ ਹੁੰਦੇ, ਉਦੋਂ ਕੋਈ ਸਾਧਨ ਨਹੀਂ ਸੀ। ਗਲ 'ਚ ਕੰਠੇ ਹੁੰਦੇ, ਤੁਰਲੇ ਵਾਲੀਆਂ ਪੱਗਾਂ, ਉਹ ਬੀਬੀਆਂ ਦੇ ਸੱਗੀ ਫੁੱਲ, ਰਾਣੀ ਹਾਰ। ਉਹ ਰੁੱਖ ਵੱਢਦਾ ਵੀ ਰੁੱਖਾਂ ਨੂੰ ਨਾ ਵੱਢੋ, ਆਪਾਂ ਨੂੰ ਫਲ ਦਿੰਦੇ ਨੇ। ਇਹ ਘੁਲਾੜੀ ਚੱਲਦੀ ਜੀ ਅੱਗੇ। ਇਹ ਬਲਦ ਹੱਕਦੇ, ਜ਼ਿਮੀਂਦਾਰ ਗੰਨੇ ਲਾਈ ਜਾਂਦਾ ਹੈ, ਪਕਾਵਾ ਗੁੜ ਪਕਾਉਂਦਾ, ਉਹ ਭੇਲੀਆਂ ਹੁੰਦੀਆਂ ਗੁੜ ਦੀਆਂ। ਇਹ ਗੱਡੇ ਹੁੰਦੇ ਪਹਿਲਾਂ ਜਿਹਤੇ ਲੋਕ ਸਮਾਨ ਢੋਂਦੇ। ਇਹ ਪੁਰਾਣੇ ਸੰਦ ਖੇਤੀ ਵਾਲੇ ਜੀ। ਇਹ ਮੂਲਾ ਉਖਲੀ ਹੈ, ਇਹਨੂੰ ਦਸਾਂਗਾ ਕਹਿੰਦੇ ਆ, ਛੋਲੇ ਕੁੱਟਦੇ। ਇਹ ਸਲੰਗ ਕਹਿੰਦੇ ਇਹਨੂੰ, ਬਾੜ ਵਗੈਰਾ ਦੇ ਕੰਮ ਆਉਂਦੀ। ਇਹ ਤੰਗੜੀ ਆ, ਨੀਰਾ ਪਾਉਂਦੇ। ਇਹ ਜੱਫਾ, ਅੱਗੇ ਗੱਡੇ ਤੇ ਲਾਂਗਾ ਫੜਾਉਂਦੇ। ਉਹ ਦਾਤੀ ਹੈ, ਖੁਰਪਾ ਹੈ, ਕਹੀ ਹੈ, ਸੁਹਾਗੀ ਹੈ। ਉਹ ਲਾਲ ਚੰਦ ਯਮਲਾ ਜੱਟ ਜਿਹੜੇ ਗਾਉਂਦੇ ਸੀ। ਸ਼ੁਰੂ 'ਚ ਇਹ ਲੱਕੜ ਦੇ ਹਲ ਹੁੰਦੇ, ਫਿਰ ਲੋਹੇ ਦੇ ਚੱਲੇ ਅਲਟਾਵੇਂ। ਉਹ ਜਿੰਦਰਾ ਜੀ, ਉਹ ਤਰਪਾਲੀ, ਉਹ ਕੁੜੀਆਂ ਐ ਦਰੀ ਬੁਣਦੀਆਂ ਅੱਗੇ। ਉਹ ਬੇਲਣੀ, ਅੱਗੇ ਬੁੜੀਆਂ ਘਰੇ ਕਪਾਹ ਬੇਲਦੀਆਂ, ਉਹਨੂੰ ਢੀਂਗਾ ਕਹਿੰਦੇ ਜੀ, ਉਹ ਖਲੀਆਂ ਪੱਟਦੇ ਅੱਗੇ। ਇਹ ਮਧਾਣੀ ਰਿੜਕਣਾ ਥੀ, ਦੁੱਧ ਰਿੜਕਦੇ। ਚਰਖਾ, ਕ੍ਰਿਸ਼ਨ ਮਹਾਰਾਜ ਦਾ ਰਥ, ਉਹ ਊਰੀ, ਉਹ ਕੁੜੀਆਂ ਨਾਲੇ ਬੁਣਦੀਆਂ ਅੱਗੇ ਅੱਡਿਆਂ ਤੇ ਆਏ। ਇਹ ਵਿਆਹ ਵਾਲਾ ਘਰ, ਉਹ ਕੋਠੇ ਤੇ ਸਪੀਕਰ ਲਾਉਂਦੇ ਮੰਜੇ ਜੋੜ ਕੇ ਜੀ, ਉਹ ਲੱਗਿਆ ਹੋਇਆ ਕੋਠੇ ਤੇ। ਐਂ ਪਤੰਗੀਆਂ ਲਾਉਂਦੇ। ਉਹ ਚਾਬੀ ਵਾਲੀ ਮਸ਼ੀਨ ਹੁੰਦੀ, ਰੇੜੂ ਵਾਲਾ ਚਾਹ ਪੀਂਦਾ, ਲੱਡੂ ਜਲੇਬੀਆਂ ਖਾਂਦੇ। ਉਹ ਬੱਕਰੀ, ਪੱਖੀ, ਥਾਪਾ, ਆਹ ਢੇਰ ਨੇ।
ਹਾਂਜੀ, ਲਓ ਬਾਈ ਜੀ, ਅਸੀਂ ਗੁਰਮੇਲ ਮਾਨਸਾ ਵਾਲਾ ਬਾਈ ਜੀ ਸਾਡਾ ਤੁਹਾਡੇ ਰੂਬਰੂ ਕਰਾਇਆ ਹੈ। ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਇਹ ਵੀਡੀਓ ਨੂੰ ਦੇਖਦੇ ਆ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਇੱਕ ਸ਼ੇਅਰ ਬਾਈ ਦੀ ਜ਼ਿੰਦਗੀ ਬਦਲ ਸਕਦਾ ਹੈ। ਪਰ ਅੱਜ ਦੀਆਂ ਸਰਕਾਰਾਂ ਦੇਖ ਲਓ, ਜਿਹੜਾ ਬੰਦਾ ਕਲਾ ਦਾ ਪਾਤਰ ਹੈ, ਉਹਦਾ ਕੀ ਹਾਲਾਤ ਨੇ। ਆਹ ਉੱਪਰ ਤੁਹਾਨੂੰ ਮੈਂ ਬਾਈ ਦੀ ਛੱਤ ਦਿਖਾਉਣਾ, ਤੇ ਛੱਤ ਵੀ ਚੋਂਦੀ ਹੈ ਜਦੋਂ ਮੀਂਹ ਪੈ ਜਾਂਦਾ ਹੈ। ਤੇ ਬਾਈ ਫਿਰ ਵੀ ਇੱਥੇ ਬੈਠ ਕੇ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਹਜ਼ਾਰਾਂ ਲੱਖਾਂ ਲੋਕਾਂ ਦਾ ਕਰਦਾ ਹੈ, ਮਨ ਖੁਸ਼। ਪਰ ਬਾਈ ਦਾ ਮਨ ਖੁਸ਼ ਅਜੇ ਤੱਕ ਕਿਸੇ ਨੇ ਨਹੀਂ ਕੀਤਾ। ਮੈਂ ਫਿਰ ਵੀ ਬੇਨਤੀ ਕਰਾਂਗਾ, ਜੇ ਕੋਈ ਮੇਰਾ ਵੀਰ ਚੰਗਾ ਇਸ ਵੀਡੀਓ ਨੂੰ ਦੇਖਦਾ ਹੈ ਤੇ ਬਾਈ ਦੀ ਜ਼ਿੰਦਗੀ ਬਾਰੇ ਜ਼ਰੂਰ ਚਾਨਣਾ ਪਾਇਓ। ਬਾਈ ਦੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਹੋ ਸਕੇ ਤਾਂ ਜ਼ਰੂਰ ਕਰਿਓ। ਬਾਈ ਦਾ ਨੰਬਰ ਤੁਹਾਨੂੰ ਦੱਸ ਚੁੱਕੇ ਹਾਂ ਅਸੀਂ ਇਸ ਵੀਡੀਓ ਦੇ ਵਿੱਚ, ਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਹੈ। ਇੱਕ ਸ਼ੇਅਰ ਬਾਈ ਦੀ ਜ਼ਿੰਦਗੀ ਬਦਲ ਸਕਦਾ ਹੈ। ਅਸੀਂ ਸਾਡੇ ਐਮ ਸ਼ਰਮਾ YT channel ਦਾ ਬਹੁਤ ਬਹੁਤ ਦਿਲੋਂ thank you ਕਰਦੇ ਹਾਂ। ਤੇ ਬਾਈ ਜੀ, ਇੱਕ ਮੇਰੀ ਬੇਨਤੀ ਹੈ ਕਿ ਬਾਈ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਕਿਸੇ ਦੀ ਮਦਦ ਕਰਨਾ ਕੋਈ ਗੁਨਾਹ ਨਹੀਂ, ਬਹੁਤ ਵੱਡੀ ਗੱਲ ਹੈ, ਕਿਉਂਕਿ ਬਾਈ ਨੇ ਦੁਨੀਆ ਦਾ ਮਨ ਖੁਸ਼ ਕਰਨ ਦੇ ਲਈ ਆਪਣੀ ਕਿੰਨੇ ਸਾਲਾਂ ਤੋਂ ਆਪਣੀ ਇਸ ਕੈਰੀਅਰ ਤੇ ਜ਼ਿੰਦਗੀ ਲਾਈ ਹੈ, ਪਰ ਬਾਈ ਦੀ ਛੱਤ ਅਜੇ ਵੀ ਚੋਂਦੀ ਆ। ਬਹੁਤ ਦੁੱਖ ਦੀ ਗੱਲ ਹੈ। ਤੇ ਬਾਈ ਦੀ ਵੱਧ ਤੋਂ ਵੱਧ ਹੈਲਪ ਕਰੋ। Thank you very much. ਸਾਡੇ ਬਾਈ ਜੀ ਬਹੁਤ ਹੀ, ਬਹੁਤ ਹੀ ਪਿਆਰੇ ਕਹਿ ਲਈਏ, ਸਤਿਕਾਰਯੋਗ ਕਹਿ ਲਈਏ, ਜਿਨ੍ਹਾਂ ਨੇ ਦੁਨੀਆ ਦਾ ਦਿਲ ਜਿੱਤਿਆ। ਜਿਹੜਾ ਦੇਖਦਾ ਬਾਈ ਜੀ ਫੈਨ ਹੋ ਜਾਂਦਾ ਬਾਈ ਦਾ। ਪਰ ਮੈਂ ਕਹਿੰਦਾ ਫੈਨ ਦੇ ਨਾਲ ਨਾਲ ਬਾਈ ਦੀ ਮਦਦ ਵੀ ਕਰਨੀ ਚਾਹੀਦੀ ਹੈ। ਬਹੁਤ ਬਹੁਤ thank you ਜੀ, ਬਹੁਤ ਬਹੁਤ ਮਿਹਰਬਾਨੀ, thank you. Mansa ਜੀ ਪਿੰਡ ਚੀਮਾ ਮੰਡੀ ਵਿੱਚ ਰਹਿੰਦੇ ਆ। ਤੇ ਬਾਈ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂਜੀ, ਤੇ ਮੇਰੀ ਬੇਨਤੀ ਹੈ ਜੀ।
ਹਾਂਜੀ, ਬਾਈ ਦੀ ਬੇਨਤੀ ਸੁਣੋ।
ਵੀ ਜਿਵੇਂ ਪਹਿਲੀ ਬੇਨਤੀ ਤੇ ਇਹ ਵੀ ਕੁਛ ਤਾਂ ਨਸ਼ਿਆਂ ਤੋਂ ਬਚੋ, ਕੁਛ ਮਾਂ ਪਿਓ ਦੀ ਸੇਵਾ ਵੱਧ ਤੋਂ ਵੱਧ ਕਰੋ। ਜਿਹਦੇ ਘਰੇ ਮਾਂ ਪਿਓ ਬੈਠੇ ਹੈ, ਉਹਦੇ ਘਰੇ ਰੱਬ ਬੈਠਾ ਹੈ। ਦੂਜੀ ਗੱਲ ਹੈ ਜੀ, ਮੈਂ ਕਹਾਣੀਆਂ ਵੀ ਬਹੁਤ ਲਿਖ ਰੱਖੀਆਂ ਨੇ, ਗੀਤ ਵੀ ਬਹੁਤ ਲਿਖ ਰੱਖੇ ਹੈ। ਮੇਰਾ ਗੀਤ ਇੱਕ ਆਇਆ ਵੀ ਸੀ ਗਾਣਾ। ਤੇ ਮੇਰੀ ਬੇਨਤੀ ਹੈ ਵੀ ਜੇ ਕੋਈ ਕਲਾਕਾਰ ਇੰਨੇ ਨੇ, ਮੈਂ ਕਿਸੇ ਨੂੰ ਪੁੱਛਦਾ, ਕੋਈ ਕਹਿੰਦਾ ਪੈਸੇ ਦਿਓ, ਪੈਸੇ ਮੇਰੇ ਕੋਲ ਦੇਣ ਨੂੰ ਹੈ ਹੀ ਨਹੀਂ, ਨਾ ਮੈਂ ਲੈਣ ਦੀ ਝਾਕ ਹੈ। ਪਰ ਇੰਨੀ ਬੇਨਤੀ ਹੈ ਵੀ ਮੇਰੇ ਗੀਤ ਗਾ ਕੇ, ਕਲੀਆਂ ਗਾ ਕੇ ਤੇ ਗਾਣੇ ਗਾਣੇ ਵੀ ਕੋਈ ਮਾਰਕੀਟ 'ਚ ਚੱਲਣ, ਮੇਰਾ ਮਨ ਖੁਸ਼ ਹੋਵੇ। ਮੇਰੀ ਵੀਰਾਂ ਅੱਗੇ ਬੇਨਤੀ ਹੈ ਵੀ ਜੋ ਕੋਈ ਵੀ ਗਾ ਰਹੇ ਨੇ ਤੇ ਉਹ ਮੇਰੀ ਬੇਨਤੀ ਸੁਣ ਕੇ ਮੇਰੇ ਇਸ ਤੇ ਫੋਨ ਕਰਕੇ ਮੇਰੇ ਘਰੇ ਨਾਲੇ ਚਰਨ ਪਾਉਣ, ਨਾਲੇ ਦੇਖਣ, ਨਾਲੇ ਮੇਰੇ ਕੋਈ ਗੀਤ ਗਾ ਕੇ ਕੋਈ ਮਾਰਕੀਟ 'ਚ ਮੈਂ ਵੀ ਵੱਜਦੇ ਸੁਣ ਲਾਂ।
ਹਾਂਜੀ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9815613301।
98156 13 301, ਇਹ ਬਾਈ ਜੀ ਦਾ ਨੰਬਰ ਹੈ, ਇਹਤੇ ਕੰਟੈਕਟ ਕਰਕੇ ਫਿਰ ਤੁਸੀਂ ਆ ਸਕਦੇ ਹੋ।
301।
Thank you very much. ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਗੁਰਮੇਲ ਮਾਨਸਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨੀ ਕਲਾ ਦੇ ਪਾਤਰ ਹੋ ਕੇ ਸਾਨੂੰ ਸਿੱਖਿਆ ਦਿੱਤੀ ਹੈ, ਆਉਣ ਵਾਲੀ ਪਨੀਰੀ ਨੂੰ ਸਿੱਖਿਆ ਦਿੱਤੀ ਹੈ, ਬਹੁਤ ਕੁਝ ਦੱਸਿਆ। Thank you.
ਇਹ ਤੇ ਜੀ ਸਾਰਾ ਸਮਾਨ ਇਹ ਲੱਕੜੀ ਦਾ ਹੈ, 17 ਸਾਲ ਇਹ ਬਣਾਉਣ ਤੇ ਲੱਗੇ ਆ ਮੇਰੇ।
ਲਓ ਜੀ, ਬਹੁਤ ਮਿਹਨਤ ਕੀਤੀ ਆ ਬਾਈ ਨੇ। ਮਿਹਨਤ ਦਾ ਮੁੱਲ ਬਾਈ ਦਾ ਪੈਣਾ ਚਾਹੀਦਾ, ਕਿਉਂਕਿ ਦੁਨੀਆ ਤੇ ਇੱਕ ਵਾਰੀ ਆਉਣਾ, ਦੁਬਾਰੇ ਆਉਣਾ ਕੋਈ ਨਹੀਂ। ਤੇ ਜਿਨ੍ਹਾਂ ਸੱਜਣਾਂ ਨੇ ਬਾਈ ਜੀ ਵੀਡੀਓ ਦੇਖਿਆ, ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਚੈਨਲ ਦਾ ਵੀ ਮਾਣ ਵਧਾਓ ਤੇ ਗੁਰਮੇਲ ਮਾਨਸਾ ਜੀ ਦਾ ਮਾਣ ਵਧਾਓ। ਨੰਬਰ ਇਹਨਾਂ ਨੇ ਦੱਸ ਦਿੱਤਾ ਆਪਣਾ, ਜੇ ਕੋਈ ਬਾਈ ਦੀ ਹੈਲਪ ਕਰਨੀ ਚਾਹੁੰਦਾ, ਇਸ ਨੰਬਰ ਤੇ ਕਨੈਕਟ ਕਰਕੇ ਬਾਈ ਨੂੰ ਹੈਲਪ ਵੀ ਕਰ ਸਕਦਾ ਹੈ। ਬਹੁਤ ਬਹੁਤ।